ਬੰਦੇ ਆ, 3000 ਰੁਪਏ ਦੋ ਲੱਗ ਗਿਆ ਗੱਡੀ ਤੇ, 1800 ਰੁਪਏ ਇਹਨੇ ਲੈ ਲਿਆ ਅਪਲਾਈ ਕਰਨੇ ਵਾਲੇ ਨੇ ਜੀ। ਕਿੱਥੋਂ ਦੇਣੇ 10,000 ਰੁਪਈਆ ਜੀ? ਮਹੀਨਾ ਮਹੀਨਾ ਦਾ ਸਾਰਾ ਉਧਰ ਚਲ ਗਿਆ ਜੀ ਸਾਡਾ।
2200 ਮੈਂ ਦੇ ਗਿਆ।
ਲਾਇਸੈਂਸ ਨਹੀਂ ਬਣ ਕੇ ਆਇਆ ਸੀਗਾ। ਮੈਂ 10ਵੇਂ ਮਹੀਨੇ ਦਾ ਪਿਛਲੇ ਸਾਲ ਦਾ 23 24 24 ਦਾ ਅਪਲਾਈ ਕੀਤਾ ਸੀ ਤੇ ਹੁਣ ਮੈਨੂੰ, ਹਾਂ, 10ਵੇਂ ਮਹੀਨੇ ਦਾ, ਤੇ ਮੈਨੂੰ ਹੁਣ ਪਤਾ ਲੱਗਾ ਵੀ ਪ੍ਰਿੰਟ ਹੋ ਕੇ ਆਉਂਦੇ ਆ।
10।
ਪਰ ਮੈਂ ਜਦੋਂ ਪਤਾ ਕਰਨ ਆਇਆ ਤਾਂ ਉਹ ਕਹਿੰਦੇ ਵੀ ਤੇਰਾ ਲਾਇਸੈਂਸ ਗਲਤ ਅਪਡੇਟ ਹੋਇਆ। ਜਦੋਂ ਮੇਰੀ ਫੋਟੋ ਚੈੱਕ ਕੀਤੀ, ਇਹਦੀ ਫੋਟੋ ਕਰੀ ਆ, ਉਦੋਂ ਮੇਰਾ ਲਾਇਸੈਂਸ ਆਧਾਰ ਕਾਰਡ ਨਹੀਂ ਚੈੱਕ ਕੀਤਾ ਲਾਇਸੈਂਸ ਵੇਲੇ।
ਤੇ ਲਾਇਸੈਂਸ ਤੇ ਫੋਟੋ ਹੋਰ ਆ ਗਈ ਹੈ, ਆਧਾਰ ਕਾਰਡ।
ਲਾਇਸੈਂਸ ਤੇ ਫੋਟੋ ਮੇਰੀ ਆ, ਪਰ ਆਧਾਰ ਕਾਰਡ ਕਿਸੇ ਹੋਰ ਦਾ ਅਪਡੇਟ ਕੀਤਾ।
ਹੁਸ਼ਿਆਰਪੁਰ ਦਾ ਇਹ ਡਰਾਈਵਿੰਗ ਟੈਸਟ ਸੈਂਟਰ ਇੱਕ ਵਾਰ ਫਿਰ ਮੁੜ ਸੁਰਖੀਆਂ ਦੇ ਵਿੱਚ ਆ ਚੁੱਕਿਆ ਹੈ। ਡਰਾਈਵਿੰਗ ਟੈਸਟ ਸੈਂਟਰ ਦੇ ਵਿੱਚ ਕੰਮ ਕਰਵਾਉਣ ਦੇ ਲਈ ਆਉਣ ਵਾਲੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡਰਾਈਵਿੰਗ ਲਾਇਸੈਂਸ ਦੇ ਲਈ ਉਹਨਾਂ ਨੂੰ ਵਾਧੂ ਚੱਕਰ ਮਾਰਨੇ ਪੈ ਰਹੇ ਹੈ। ਕਈ ਲੋਕਾਂ ਨੂੰ ਦੂਰੋਂ ਦੂਰੋਂ ਆਉਣਾ ਪੈਂਦਾ, ਇਸ ਕਰਕੇ ਉਹਨਾਂ ਦਾ ਖਰਚ ਵੀ ਜ਼ਿਆਦਾ ਹੋ ਰਿਹਾ ਹੈ। ਡਰਾਈਵਿੰਗ ਟੈਸਟ ਸੈਂਟਰ ਦੀ ਅਜਿਹੀ ਕਾਰਗੁਜ਼ਾਰੀ ਕਾਰਨ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ ਪਾਈ ਜਾ ਰਹੀ ਹੈ। RTA ਅਫਸਰ ਅਮਨਦੀਪ ਕੌਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਕੈਮਰੇ ਸਾਹਮਣੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਅਜਿਹੇ ਦੇ ਵਿੱਚ ਖੱਜਲ ਖੁਆਰ ਹੋ ਰਹੇ ਲੋਕਾਂ ਦੀ ਸਹਾਇਤਾ ਦੇ ਲਈ ਕੌਣ ਜ਼ਿੰਮੇਵਾਰ ਹੈ?
ਭਾਈ ਦੂਜੀ ਵਾਰੀ ਮੈਂ ਆ ਗਿਆ ਜੀ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਭਾਜੀ, ਮੰਨਣਹਾਨਾ ਕੋਟ ਪਤੂਹੀ।
ਕਿੱਥੇ ਦੇ ਰਹਿਣ ਵਾਲੇ ਆ? ਕਾਹਦਾ ਲਾਇਸੈਂਸ ਅਪਲਾਈ ਕੀਤਾ ਤੁਸੀਂ?
ਲਰਨਿੰਗ ਆ ਭਾਜੀ।
ਕਿਸ ਚੀਜ਼ ਦਾ?
ਇਹ ਗੱਡੀ ਦਾ ਭਾਜੀ।
ਸਕੂਟਰ ਕਾਰ ਦਾ ਲਰਨਿੰਗ?
ਨਹੀਂ, ਦੂਜਾ ਹੈ ਜੀ।
Heavy licence?
ਨਹੀਂ, ਛੋਟਾ ਜਿਹੜਾ ਗੱਡੀਆਂ ਵਾਲਾ, ਕਾਰ ਵਾਲਾ ਲਰਨਿੰਗ ਹੀ ਆ, ਹਾਂਜੀ।
ਕਾਰ ਲਰਨਿੰਗ ਅਪਲਾਈ ਕੀਤਾ। ਕਿੰਨਵਾਂ ਗੇੜਾ ਤੁਹਾਡਾ?
ਦੂਜਾ ਭਾਜੀ।
ਕੀ ਕਹਿ ਰਹੇ ਆ ਹੁਣ ਤੁਹਾਨੂੰ?
ਭਾਈ ਯਾਰ ਹੁਣ ਕਹਿੰਦੇ ਜੀ ਉਧਰੋਂ ਪਟਾਕਾ ਪੈ ਗਿਆ ਕਿਸੇ ਚੀਜ਼ ਦਾ। ਪਹਿਲਾਂ ਆਏ ਇੱਕਦਮ ਕਹਿੰਦੇ ਕੈਮਰੇ ਖਰਾਬ ਆ ਜੀ। ਤੇ ਹੁਣ ਇਹ ਤੁਸੀਂ ਦੱਸੋ ਜੀ, ਅਸੀਂ ਮਾਤੜ ਬੰਦੇ, ਦਿਹਾੜੀਦਾਰ ਬੰਦੇ ਆ, 3000 ਰੁਪਏ ਦੋ ਲੱਗ ਗਿਆ ਗੱਡੀ ਤੇ, 1800 ਰੁਪਏ ਇਹਨੇ ਲੈ ਲਿਆ ਅਪਲਾਈ ਕਰਨੇ ਵਾਲੇ ਨੇ ਜੀ। ਕਿੱਥੋਂ ਦੇਣੇ 10,000 ਰੁਪਈਆ ਜੀ?
2200 ਮੈਂ ਦੇ ਗਿਆ।
ਮਹੀਨਾ ਦਾ ਸਾਰਾ ਉਧਰ ਚਲ ਗਿਆ ਜੀ ਸਾਡਾ।
ਕੀ ਕੰਮ ਕੀ ਕਰਦੇ ਹੋ?
ਕੰਮ ਭਾਜੀ ਕੰਪਨੀ ਦੇ ਵਿੱਚ ਲੱਗਾ ਜੀ ਮੈਂ, ਸੈਲੇ ਕੰਪਨੀ 'ਚ।
ਜੀ, ਸਰਕਾਰ ਤਾਂ ਕਹਿ ਰਹੀ ਹੈ ਕਿ ਤੁਸੀਂ ਟਰਾਈ ਦਿਓ, ਅੱਧੇ ਘੰਟੇ ਤੁਹਾਨੂੰ ਲਾਇਸੈਂਸ ਦਿੱਤਾ ਜਾਊਗਾ।
ਭਾਈ ਤੀਜੀ ਵਾਰੀ ਆ ਗਿਆ, 10,000 ਰੁਪਈਆ ਲੱਗ ਗਿਆ। ਤੁਸੀਂ ਦੱਸੋ ਵੀ ਕਿੱਥੋਂ 10,000 ਘਰ ਚਲਾਈਏ ਕਿ ਲਾਇਸੈਂਸ ਬਣਾਈਏ? ਇਹਦੇ ਨਾਲੋਂ ਚੰਗਾ ਤਾਂ ਬੰਦਾ ਫਿਰ ਨਾ ਹੀ ਬਣਾਵੇ, ਐਂ ਚੱਲੀ ਜਾਂਦੇ ਵੀ ਚੱਲੀ ਜਾਊਗਾ।
ਜੇਕਰ ਲਾਇਸੈਂਸ ਨਹੀਂ ਹੁੰਦਾ ਤਾਂ ਪੁਲਿਸ ਤੰਗ ਕਰਦੀ ਹੈ, ਜੇਕਰ ਬਣਾਉਂਦੇ ਆ ਤੇ।
ਬਣਾਉਣ ਵਾਲੇ ਤਾਂ ਇੱਥੇ ਭਾਈ ਜਲੀਲ ਹੁੰਦੇ ਆ। 10,000 ਰੁਪਈਆ ਲੱਗ ਗਿਆ ਮੇਰਾ ਦੂਜੇ ਗੇੜੇ ਤੱਕ। ਕਿੱਥੋਂ ਤੁਸੀਂ ਦੱਸੋ ਕਿੱਥੋਂ? ਮੇਰੀ ਜਗ੍ਹਾ ਤੇ ਤੁਸੀਂ ਆ ਕੇ ਦੇਖੋ ਤੁਹਾਨੂੰ ਕਿੱਦਾਂ ਦਾ ਫੀਲ ਹੋਊ।
ਭਾਜੀ, ਕੀ ਨਾਮ ਹੈ ਜੀ?
ਚਾਰ ਪੰਜ ਗੇੜੇ ਲਾਤੇ ਆ ਜੀ ਅਸੀਂ।
ਕੀ ਨਾਮ ਕੀ ਹੈ ਤੁਹਾਡਾ?
ਸੁਰਿੰਦਰਪਾਲ ਸਿੰਘ।
ਕਿਸ ਚੀਜ਼ ਦਾ ਲਾਇਸੈਂਸ ਅਪਲਾਈ ਕੀਤਾ?
ਮੇਰਾ ਹੈਵੀ ਦਾ ਜਿਹੜਾ ਉਹ ਤਾਂ ਹੈ ਜੀ 27 ਤਾਈਂ ਆ।
ਅੱਛਾ ਜੀ।
ਲਰਨਿੰਗ ਨਹੀਂ ਕਰਾਉਂਦਾ ਸੀ, ਲਰਨਿੰਗ ਨਹੀਂ ਕਰਾਉਣ ਨੂੰ ਚਾਰ ਪੰਜ ਗੇੜੇ ਲੱਗਾ ਆ।
ਕਿੱਥੋਂ ਆਉਂਦੇ ਤੁਸੀਂ?
ਹਰਿਆਣੇ ਤੋਂ ਆਉਂਦੇ ਜੀ। ਗੱਡੀ ਮੰਗਮੀ ਲਿਆਈ ਦੀ ਅਸੀਂ, ਉਹ ਤੇ ਪੈਟਰੋਲ ਪਾਉਣਾ 1000 ਰੁਪਏ ਦਾ, ਉਹ 'ਚ ਪੈਟਰੋਲ ਪਾਉਣਾ ਹਰੇਕ ਵਾਰ।
ਕੀ ਕੰਮ ਕੀ ਕਰਦੇ ਤੁਸੀਂ?
ਡਰਾਈਵਰੀ ਕਰਦੇ ਜੀ।
ਇੱਥੇ ਕੋਈ ਅਫਸਰ ਵੀ ਨਹੀਂ ਬੈਠਾ ਹੋਇਆ, ਨਾ ਤੁਸੀਂ ਕਿਸੇ ਨੂੰ ਕੋਈ ਸ਼ਿਕਾਇਤ ਕਰ ਸਕਦੇ ਹੋ?
ਹਾਂਜੀ।
ਕੋਈ ਵੀ ਅਫਸਰ ਨਹੀਂ ਇੱਥੇ ਬੈਠਾ ਜਿਹਨੂੰ ਤੁਸੀਂ ਜਾ ਕੇ ਮਿਲ ਸਕਦੇ ਹੋ।
ਕਿਸੇ ਨੂੰ ਵੀ ਨਹੀਂ ਮਿਲ ਸਕਦਾ, ਕਿਹਨੂੰ ਵੀ ਨਹੀਂ, ਅਗਲੇ ਕਹਿੰਦੇ ਬਾਹਰ ਜਾਓ।
ਜਿੰਨੀ ਵਾਰੀ ਆਂਦੇ ਭਾਜੀ ਅਗਲੇ ਅੱਧੇ 4 ਘੰਟੇ ਖੱਜਲ ਕਰਕੇ ਪੇਪਰ ਹੱਥ ਫੜਾ ਦਿੰਦੇ, ਜਾਓ ਜੀ, ਕੰਮ ਹੋ ਗਿਆ।
ਪਿਛਲੀ ਵਾਰੀ ਵੀ ਇਦਾਂ ਹੋਈ ਹੈ।
ਹੁਣ ਜਿਹੜੇ ਕੰਪਿਊਟਰ ਤੇ ਲੜਕੇ ਬੈਠੇ ਨੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਇੱਧਰ ਵਾਲੇ ਬੰਦੇ ਨੇ ਕਿਹਾ, ਕਹਿੰਦਾ ਜੀ ਇੱਧਰ ਪਟਾਕਾ ਪੈ ਗਿਆ ਕਿਸੇ ਚੀਜ਼ ਦਾ, ਹੁਣ ਨਹੀਂ ਬਣਨਾ।
ਉਧਰ ਕੋਈ ਸੜ ਗਈ ਹੈ ਚੀਜ਼, ਕੋਈ ਉਹ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੰਦੀਪ ਸਿੰਘ ਅਰਚਾ, ਪਿੰਡ ਨਗਦੀਪੁਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਇੱਥੇ ਕਿਸ ਕੰਮ ਲਈ ਆਏ ਹੋ?
ਮੈਂ ਆਪਣਾ ਲਾਇਸੈਂਸ ਦਾ ਪਤਾ ਕਰਨ ਆਇਆ ਸੀ ਕਿ ਮੇਰਾ ਲਾਇਸੈਂਸ ਨਹੀਂ ਬਣ ਕੇ ਆਇਆ ਸੀਗਾ। ਮੈਂ 10ਵੇਂ ਮਹੀਨੇ ਦਾ ਪਿਛਲੇ ਸਾਲ ਦਾ 23 24 24 ਦਾ ਅਪਲਾਈ ਕੀਤਾ ਸੀ ਤੇ ਹੁਣ ਮੈਨੂੰ, ਹਾਂ, 10ਵੇਂ ਮਹੀਨੇ ਦਾ, ਤੇ ਮੈਨੂੰ ਹੁਣ ਪਤਾ ਲੱਗਾ ਵੀ ਪ੍ਰਿੰਟ ਹੋ ਕੇ ਆਉਂਦੇ ਆ, ਪਰ ਮੈਂ ਜਦੋਂ ਪਤਾ ਕਰਨ ਆਇਆ ਤਾਂ ਉਹ ਕਹਿੰਦੇ ਵੀ ਤੇਰਾ ਲਾਇਸੈਂਸ ਗਲਤ ਅਪਡੇਟ ਹੋਇਆ।
10 ਠੀਕ।
ਜਦੋਂ ਮੇਰੀ ਫੋਟੋ ਚੈੱਕ ਕੀਤੀ, ਇਹਦੀ ਫੋਟੋ ਕਰੀ ਆ, ਉਦੋਂ ਮੇਰਾ ਲਾਇਸੈਂਸ ਆਧਾਰ ਕਾਰਡ ਨਹੀਂ ਚੈੱਕ ਕੀਤਾ ਲਾਇਸੈਂਸ ਵੇਲੇ।
ਤੇ ਲਾਇਸੈਂਸ ਤੇ ਫੋਟੋ ਹੋਰ ਆ ਗਈ ਹੈ ਆਧਾਰ ਕਾਰਡ।
ਲਾਇਸੈਂਸ ਤੇ ਫੋਟੋ ਮੇਰੀ ਆ, ਪਰ ਆਧਾਰ ਕਾਰਡ ਕਿਸੇ ਹੋਰ ਦਾ ਅਪਡੇਟ ਕੀਤਾ ਹੋਇਆ।
ਇਹਨਾਂ ਨੇ ਕੀ ਗੱਲ ਜਿਸ ਟਾਈਮ ਤੁਹਾਡੀ ਅਕਤੂਬਰ 'ਚ ਫੋਟੋ ਕੀਤੀ, ਉਸ ਟਾਈਮ ਨਹੀਂ ਇਹ ਡਾਕੂਮੈਂਟ ਚੈੱਕ ਹੁੰਦੇ ਸਾਰੇ?
ਉਦੋਂ ਇਹਨੇ ਚੈੱਕ ਨਹੀਂ ਕੀਤੇ ਜਾਂ ਗਲਤ ਅਪਡੇਟ ਕੀਤੇ, ਇਹਨਾਂ ਦੀ ਮਿਸਟੇਕ ਆ। ਹੁਣ ਇਹ ਕਹਿੰਦੇ ਕਿ ਜਿਹੜੇ ਤੁਸੀਂ ਉਹ ਪਹਿਲਾਂ ਅਪਡੇਟ ਕੀਤੇ ਆ, ਅਪਲੋਡ ਕੀਤੇ ਆ, ਉਸ ਵੇਲੇ ਗਲਤ ਕੀਤੇ ਆ, ਪਰ ਅਪਲੋਡ ਵੇਲੇ ਵੀ ਗਲਤੀ ਨਹੀਂ ਹੈਗੀ।
ਹੁਣ ਕੀ ਕਹਿਣਾ ਇਹਨਾਂ ਦਾ?
ਹੁਣ ਇਹ ਕਹਿੰਦੇ ਆ ਵੀ ਆਪ ਦੁਬਾਰਾ ਚੈੱਕ ਕਰਵਾ ਕੇ ਆਓ, ਵੀ ਐਡ ਕਰੋ,
ਦੁਬਾਰਾ ਫਿਰ ਤੋਂ ਪੈਸੇ ਲਾ ਕੇ ਖਰਚ ਕੇ ਦੁਬਾਰਾ ਫਿਰ ਤੋਂ ਅਪਲੋਡ ਕਰੋ।
ਹਾਂ, ਫਿਰ ਦੁਬਾਰਾ ਅਪਡੇਟ ਕਰਾ ਕੇ ਆਓ।
ਜਿਹੜੇ ਤੁਹਾਡੇ ਇੰਨੇ ਮਹੀਨੇ ਖਰਾਬ ਹੋਏ ਆ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊ?
ਸਭ ਪਹਿਲਾਂ ਬਣ ਨਹੀਂ ਰਹੇ ਸੀ, ਹੁਣ ਬਣ ਰਹੇ ਆ, ਪਰ ਇਹ ਨਹੀਂ ਦੱਸਿਆ ਨਹੀਂ ਹੈਗਾ ਵੀ ਸਾਡੀ ਵੀ ਤੁਹਾਡੇ ਆਹ ਪ੍ਰੋਬਲਮ ਹੈਗੀ ਹੈ, ਪਰ ਮੈਂ ਤਾਂ ਆ ਕੇ ਪਤਾ ਕੀਤਾ ਜੀ ਵੀ ਆਹ ਪ੍ਰੋਬਲਮ ਹੈ।
ਉਹੀ ਗੱਲ ਹੋ ਗਈ ਨਾ ਕਿ ਸਾਲ ਤੁਹਾਨੂੰ ਪਹਿਲਾਂ ਵੇਟ ਕਰਦੇ ਨੂੰ ਹੋਣ ਲੱਗਾ ਤਕਰੀਬਨ, ਤੇ ਦੁਬਾਰਾ ਫਿਰ 2-3 ਮਹੀਨੇ ਵੇਟ ਕਰਨੀ ਪਏਗੀ, ਤੇ ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਤਕਰੀਬਨ ਸਾਲ ਹੋ 10, ਹਾਂਜੀ। ਪਰ ਮੈਂ ਮੇਰੇ ਹਿਸਾਬ ਨਾਲ ਤਾਂ ਜਿਹੜਾ ਇੱਥੋਂ ਮਤਲਬ ਜਿੰਨੀ ਅਪਡੇਟ ਕੀਤਾ, ਫੋਟੋ ਕੀਤੀ, ਇਹਨਾਂ ਦੀ ਗਲਤੀ ਹੈ।